ਆਮਾਦੀ ਪਾਰਟੀ ਦੀ ਸਰਕਾਰ ਨੂੰ 3 ਸਾਲ ਹੋ ਗਏ ਅੱਜ ਤੋਂ ਪੂਰੇ 3 ਸਾਲ ਪਹਿਲਾਂ 16 ਮਾਰਚ 2022 ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕਰ ਕਲਾਂ ਵਿਖੇ ਤੁਸੀਂ ਵੀ ਉੱਥੇ ਸ਼ਾਇਦ ਹੋਵੋਗੇ ਤੁਸੀਂ ਕੈਮਰੇ ਚ ਕੈਪ ਕੀਤਾ ਹੋਣਾ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸੌਖਾਦੀ ਸੀ ਉਹ ਸਾਰੇ ਪੰਜਾਬ ਨੇ ਖਾਦੀ ਸੀ ਕੱਲੇ ਇੱਕ ਮੁੱਖ ਮੰਤਰੀ ਦੀ ਜਾਂ ਕੈਬਨਿਟ ਦੀ ਸੌਨ ਇਸ਼ਿਓ ਉਹ ਸਾਰੇ ਪੰਜਾਬ ਦੀ ਸੌਹ ਸੀ ਕਿ ਨਸ਼ਾ ਮੁਕਤ ਕਰਨਾ ਐਜੂਕੇਸ਼ਨ ਨੂੰ ਸ਼ਾਨਦਾਰ ਕਰਨਾ ਔਰ ਹੈਲਥ ਵਾਲੇ ਪਾਸੇ ਬਹੁਤ ਵੱਡੇ ਕੰਮ ਕਰਨੇ ਆ ਬਿਜਲੀ ਵਾਲੇ ਪਾਸੇ ਇਨਫਰਾਸਟ੍ਰਕਚਰ ਦੇ ਪਾਸ ਤੇ ਅੱਜ 3 ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਆਇਆ ਸਮਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਕਰ ਕਰ ਜਾ ਕੇ ਅਸੀਂ ਗਰੰਟੀਆਂ ਦਿੰਦੇ ਸੀ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ ਉਹ ਜਿਹੜੀ ਸੋਚ ਸੀਗੀ ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਜੁੱਧ ਚੱਲ ਰਿਹਾ ਹੈ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ ਉਹਦੇ ਵਿਰੁੱਧ ਵੀ ਜੁੱਧ ਚੱਲ ਰਿਹਾ ਹੈ ਔਰ ਨੌਕਰੀਆਂ ਮਿਲ ਰਹੀਆਂ 52000 ਦੇ ਨੇੜੇ ਤੇ ਨੌਕਰੀਆਂ ਵੀ ਮਿਲ ਗਈਆਂ ਔਰ ਬਿਜਲੀ ਇਨਫਰਾਸਟ੍ਰਕਚਰ ਨਹਿਰੀ ਪਾਣੀ ਜੋ ਪੰਜਾਬ ਦੇ ਵਸੀਲੇ ਨੇ ਜੋ ਕੁਦਰਤ ਨੇ ਸਾਨੂੰ ਬਖਸ਼ੇ ਨੇ ਅਸੀਂ ਉਹ ਨਹੀਂ ਸਤੇ ਮਾਲ ਕਰਨਾ ਕਰਨਾ ਹੈ بس ਇਹੀ ਅਰਦਾਸ ਕੀਤੀ ਇੱਕ ਸਰਬੱਤ ਦੇ ਭਲੇ ਦੀ ਪੰਜਾਬ ਦੀ ਤੰਦਰੁਸਤੀ ਦੀ ਭਾਈਚਾਰਕ ਸਾਂਝ ਦੀ ਔਰ ਸਾਨੂੰ ਬਲ ਬਖਸ਼ੇ ਪਰਮਾਤਮਾ ਕਿ ਅਸੀਂ ਬਾਕੀ ਰਹਿੰਦਾ ਸਮਾਂ ਜਿੰਨਾ ਵੀ ਸਾਨੂੰ ਪਰਮਾਤਮਾ ਬਖਸ਼ੂਗਾ ਅਸੀਂ ਉਹਨੂੰ ਰਾਜ ਸਮਝ ਕੇ ਨਹੀਂ ਅਸੀਂ ਉਹਨੂੰ ਲੋਕਾਂ ਦੇ ਹੱਕ 'ਚ ਔਰ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਮਝ ਕੇ ਕੰਮ ਕਰਾਂਗੇ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਕਹੂੰਗਾ ਕੁਝ वाहे गुरुजी जी का खालसा वाहे गुरुजी जी की फतेह आज हमारी आम आदमी पार्टी की पंजाब सरकार को तीन साल पूरे हो रहे हैं और 16 मार्च 2022 को मान साहब ने पंजाब के मुख्यमंत्री के तौर पे शपथ ली थी और आज हम गुरु जी महाराज के दरबार में आए हैं उनसे आशीर्वाद लेने के लिए कि तीन साल में उन्होंने हमें मार्ग दिखाया मार्गदर्शन किया हमें शक्ति दी कि हम लोगों की सेवा करते रहें और गुरुजी महाराज के बताए हुए रास्ते पे चलें हमें गरीबों की सेवा करनी है जिनके पास कुछ नहीं है उनकी सेवा करनी है लोगों को न्याय दिलाना है हमारा जो युवा नशे में आज सबसे बड़ी समस्या पंजाब में नशे की है भ्रष्टाचार की है नशे और भ्रष्टाचार दोनों के खिलाफ अब युद्ध छेड़ दिया है पंजाब के लोगों ने और जब एक साथ तीन करोड़ पंजाब के लोग मिलकर नशे वालों खिलाफ के खिलाफ और भ्रष्टाचारियों के खिलाफ युद्ध छेड़ेंगे तो ये न्याय की लड़ाई है और गुरु जी महाराज से आज हम आशीर्वाद लेके आए हैं कि अगले दो साल भी बचे हुए समय में भी हमें रास्ता दिखाएं और हमें शक्ति दें कि हम इसी तरह से लोगों की सेवा करते रहें हम राज नहीं चला रहे हम लोगों की सेवा कर रहे हैं तो हम इसी तरह से लोगों की सेवा करते रहें ऐसी गुरु जी महाराज से हमारी जब भी विरोधियों को कुछ नहीं मिलता तो वो बोलते हैं कि पंजाब में सीएम चेंज करने जा रहे हैं है मान साहब पाँच साल पूरे करेंगे आप चिंता मत कीजिए और अगले पांच साल, साल भी पूरे करेंगे और अगले अगले पाँच साल भी पूरे ये लॉ एंड ऑर्डर की स्थिति है कानूनी कार्रवाई कानून अपने बताबकान